ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੀ ਤੁਸੀਂ ਝੋਟੀ ਦੇਖ ਰਹੇ ਆ ਇਹ ਤੀਜੇ ਸੂਏ ਆ ਤੇ ਬਹੁਤ ਹੀ ਸੋਹਣਾ ਬਾਡੀ ਸਟਰਕਚਰ ਆ। ਤੇ ਇਸ ਤੋਂ ਪਹਿਲਾਂ ਜਿਹੜੇ ਦੋ ਬੱਚੇ ਦਿੱਤੇ ਆ ਉਹ ਬਹੁਤ ਵਧੀਆ, ਨੀਲੀ ਰਾਵੀ ਦਾ ਬਹੁਤ ਵਧੀਆ, ਮਤਲਬ ਬੁੱਲ ਤੇ ਹੀ ਰਿਜ਼ਲਟ ਲੈ ਕੇ ਜਾਂਦੀ ਹੈ। ਇਹ ਦੇਖ ਸਕਦੇ ਹੋ ਤੁਸੀਂ ਪੂਰੀਆਂ ਨਿਸ਼ਾਨੀਆਂ ਤੇ ਪਤਲੇ ਪਿੰਡੇ ਦੀ ਹੈ ਬਿਲਕੁਲ। ਜੇਕਰ ਪਿੰਡੇ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਪਤਲੇ ਪਿੰਡੇ 'ਚ ਆ। ਤੇ ਦੁੱਧ 16 ਲੀਟਰ ਇਹ ਦੇ ਗਈ ਹੈ ਬਿਲਕੁਲ ਨਾਰਮਲ ਫੀਡ ਤੇ, ਕਿਉਂਕਿ ਖਲ ਦਾਣਾ ਹੀ ਵਰਤਦੇ ਆਪਾਂ, ਫੀਡ ਵਗੈਰਾ ਨਹੀਂ ਯੂਜ਼ ਕਰਦੇ। ਤੇ ਹਵਾਨਾ ਹਜੇ ਇਹ ਇਹਨੇ ਤਿਆਰ ਕਰਨਾ ਜੀ, ਤੁਹਾਨੂੰ ਦਿਖਾ ਦਿੰਨੇ। ਤੇ ਬਹੁਤ ਹੀ ਸੋਹਣੇ ਗੰਨਿਆਂ ਵਰਗੇ ਥਣ ਆ, ਦੇਖ ਸਕਦੇ ਹੋ ਤੁਸੀਂ। ਤੇ ਹਜੇ ਇਹਦੇ 5-7 ਦਿਨ ਰਹਿੰਦੇ ਆ ਜੀ ਸੂਣ ਦੇ ਵਿੱਚ। ਤੇ ਆ ਪੂਛ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਹੜੀ ਨੀਚੇ ਲੱਗਦੀ ਹੈ ਤੇ ਬਹੁਤ ਸੋਹਣਾ ਸਟਰਕਚਰ ਹੈ। ਲਓ ਵੀ ਤੋਰਾ ਫੇਰਾ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਕੁਆਲਿਟੀ ਹੈ। ਤੇ 1,60,000 ਰੁਪਈਆ ਜਿਹੜਾ ਬਾਈ ਰੇਟ ਕਰਦੇ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ ਬਾਈ ਕਿਵੇਂ ਦੀ ਲੱਗੀ ਤੁਹਾਨੂੰ ਇਹ ਝੋਟੀ।